ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਨਾ ਕੋਈ ਮੁਗਲਾਂ ਦੇ ਰਾਜ 'ਚ ਕੋਈ ਅਟੈਕ ਹੁੰਦਾ ਸੀ, ਉਹੋ ਜਿਹਾ ਅਟੈਕ ਇਹਨਾਂ ਨੇ ਜਿਹੜੇ ਸਿੱਖਾਂ ਦੇ ਦੁਸ਼ਮਣ ਆ ਇਹਨਾਂ ਨੇ ਕੀਤਾ ਵਾ। ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹਨਾਂ ਸਾਰਿਆਂ ਨੂੰ ਸੱਦ ਕੇ, ਵਿੱਚੇ ਬਾਦਲਾਂ ਨੂੰ, ਵਿੱਚੇ ਸ਼੍ਰੋਮਣੀ ਕਮੇਟੀ ਨੂੰ, ਵਿੱਚੇ ਜਿਨ੍ਹਾਂ ਲੋਕਾਂ ਸਭ ਕੁਝ ਕੀਤਾ, ਉਹਨਾਂ ਨੂੰ ਤਲਬ ਕਰਕੇ ਉਹਨਾਂ ਦੀ ਜਵਾਬ ਤਲਬੀ ਕਰਨ।
ਹੁਣ ਮੈਨੂੰ ਇਹ ਗੱਲ ਦੱਸੋ ਵੀ ਢਾਉਣ ਵਾਲਾ ਵੀ ਸਿੱਖ, ਢਵਾਉਣ ਵਾਲਾ ਵੀ ਸਿੱਖ ਤੇ ਲਾਗੇ ਖਲੋ ਕੇ ਵੇਖਣ ਵਾਲਾ ਤਮਾਸ਼ਾ ਵੀ ਸਿੱਖ। 400 ਬੰਦਾ ਦੇਣ ਡਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਤਰਨਤਾਰਨ ਸਾਹਿਬ ਵਿਖੇ 300 ਸਾਲ ਪੁਰਾਤਨ ਦਰਸ਼ਨੀ ਡਿਓਢੀ ਢਾਹ ਦਿੱਤੀ ਗਈ ਤੇ ਉਹ ਕਿਸੇ ਹੋਰ ਨੇ ਨਹੀਂ, ਕਾਰ ਸੇਵਾ ਦੇ ਨਾਂ ਤੇ ਆਪਣੀ ਹੀ ਕੌਮ ਦੇ ਕੁਝ ਮਸੰਦਾਂ ਨੇ ਢਾਈ। ਤੇ ਇਹ ਕਾਰਜ ਰਾਤ ਨੂੰ 12 ਵਜੇ ਕੀਤਾ ਗਿਆ ਤੇ ਜਦੋਂ ਕੁਝ ਸਿੰਘਾਂ ਨੇ ਇਸ ਦਾ ਵਿਰੋਧ ਕੀਤਾ ਤਾਂ ਉਹਨਾਂ ਦੇ ਨਾਲ ਵੀ ਹੱਥਾਪਾਈ ਕੀਤੀ ਗਈ, ਕੁੱਟਮਾਰ ਕੀਤੀ ਗਈ। ਇਸ ਸਾਰੇ ਮਸਲੇ ਦੇ ਉੱਤੇ ਆਖਿਰ ਸਾਂਸਦ ranjit singh brahmpura ਨੇ ਕੀ ਕੁਝ ਕਿਹਾ, ਆਓ ਮਾਰਦੇ ਹਾਂ ਇੱਕ ਨਜ਼ਰ।
ਘਟਨਾ ਤੇ ਤੁਹਾਨੂੰ ਇਹ ਦੱਸ ਹੀ ਦਿੱਤਾ ਵੀ ਜਿਹੜੀ ਵਾਪਰੀ ਆ, ਇਹ ਆਪਾਂ ਇਹਨੂੰ ਕੋਈ ਘਟਨਾ ਛੋਟੀ ਮੋਟੀ ਘਟਨਾ ਨਹੀਂ ਕਹਿ ਸਕਦੇ। ਇਹ ਸਮਝਦਾ ਮੈਂ ਬਹੁਤ ਵੱਡਾ ਇੱਕ, ਜਿਵੇਂ ਆਪਾਂ ਕਹਿੰਦੇ ਹਾਂ ਨਾ ਕੋਈ ਮੁਗਲਾਂ ਦੇ ਰਾਜ 'ਚ ਕੋਈ ਅਟੈਕ ਹੁੰਦਾ ਸੀ, ਉਹੋ ਜਿਹਾ ਅਟੈਕ ਇਹਨਾਂ ਨੇ ਜਿਹੜੇ ਸਿੱਖਾਂ ਦੇ ਦੁਸ਼ਮਣ ਆ ਇਹਨਾਂ ਨੇ ਕੀਤਾ ਵਾ। ਤੇ ਇਹ ਬਹੁਤ ਵੱਡਾ ਪਾਪ ਕੀਤਾ ਉਹਨਾਂ ਨੇ ਔਰ ਇਹ ਜੋ ਕੁਝ ਕੀਤਾ ਇਹ ਹੋਣਾ ਨਹੀਂ ਸੀ ਚਾਹੀਦਾ। ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹਨਾਂ ਸਾਰਿਆਂ ਨੂੰ ਸੱਦ ਕੇ, ਵਿੱਚੇ ਬਾਦਲਾਂ ਨੂੰ, ਵਿੱਚੇ ਸ਼੍ਰੋਮਣੀ ਕਮੇਟੀ ਨੂੰ, ਵਿੱਚੇ ਜਿਨ੍ਹਾਂ ਲੋਕਾਂ ਸਭ ਕੁਝ ਕੀਤਾ, ਉਹਨਾਂ ਨੂੰ ਤਲਬ ਕਰਕੇ ਉਹਨਾਂ ਦੀ ਜਵਾਬ ਤਲਬੀ ਕਰਨ, ਪਤਾ ਕਰਨ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਿੱਖੀ ਦੇ ਵਿੱਚੋਂ ਬਾਹਰ ਕੱਢ ਦੇਣਾ ਚਾਹੀਦਾ। ਕੁਝ ਲੋਕ ਜਿਹੜੇ ਦੂਸਰੇ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਆ ਚਾਹੀਦੀ ਆ। ਜਿਹੜੇ ਸ਼੍ਰੋਮਣੀ ਕਮੇਟੀ ਦੇ ਲੋਕਾਂ ਨੇ, ਮੁਲਾਜ਼ਮਾਂ ਨੇ, ਮੈਂਬਰਾਂ ਨੇ ਕੁਝ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣੀ ਚਾਹੀਦੀ।
ਮਤਾ ਪਾਸ ਕੀਤਾ ਹੀ ਨਹੀਂ ਆ ਆਪਣੇ ਆਪ ਹੀ ਹੋਇਆ।
ਆ ਮਤਾ ਤੇ ਤੁਹਾਡੇ ਸਾਹਮਣੇ ਆ, ਹੁਣ ਉਹ ਕਿਸ ਤਰ੍ਹਾਂ ਮੁੱਕਰ ਸਕਦੇ ਆ? ਆ ਮਤੇ ਤੋਂ ਮੁੱਕਰ ਕਿਵੇਂ ਸਕਦੇ ਆ? ਉਹ ਮੁੱਕਰ ਨਹੀਂ ਸਕਦੇ। ਆ ਮਤਾ ਵਾ, ਤੁਸੀਂ ਮਤਾ ਵੇਖੋ ਨਾ। ਅਸੀਂ ਤੁਹਾਨੂੰ ਤਾਂਹੀਓ ਲਿਆ ਕੇ ਵਿਖਾ ਰਹੇ ਹਾਂ ਵੀ ਘੱਟੋ ਘੱਟ ਤੁਹਾਡੀ ਸਰਟੀਫਿਕੇਟ ਹੋਣੀ ਚਾਹੀਦੀ। ਕਿੱਥੇ ਮਤਾ ਹੋਏ?
ਤੁਹਾਡੇ ਕੋਲ ਹੀ। ਹਾਂਜੀ, ਅੱਗੇ ਦੱਸੋ।
ਇਹ ਮਤਾ ਵਾ ਤੇ ਇਹਨੂੰ ਰੱਦ ਵੀ ਨਹੀਂ ਕੀਤਾ, ਇਹ ਵੀ ਨਹੀਂ ਵੀ
ਇਹ ਮਤਾ ਰੱਦ ਨਹੀਂ ਗਾ ਕੀਤਾ। ਇਹਦੇ ਵਿੱਚ ਮੈਂ ਪੜ੍ਹ ਕੇ ਸੁਣਾਉਂਦਾ। ਪੇਸ਼ ਹੋਣ ਤੇ ਪ੍ਰਵਾਨ ਹੋਇਆ ਕਿ ਇੰਜੀਨੀਅਰਿੰਗ ਵਿਭਾਗ ਸ਼੍ਰੋਮਣੀ ਕਮੇਟੀ ਪਾਸੋਂ ਨਕਸ਼ਾ ਮਾਸਟਰ ਪਲਾਨ ਆ ਤਿਆਰ ਕਰਵਾ ਕੇ ਉਕਤ ਕਾਰਜ ਕਰਾਉਣ ਤੇ ਕਾਰ ਸੇਵਾ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲਿਆਂ ਨੂੰ ਦੇਣ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ। ਸੇਵਾ ਦਾ ਸਮਾਂ 2 ਸਾਲ ਦਾ ਹੋਵੇਗਾ। ਸੇਵਾ ਦੌਰਾਨ ਇਹ ਗੁਰਦੁਆਰਾ ਵਿਖੇ ਕੋਈ ਗੋਲਕ, ਟੋਕਰੀ ਆਦਿ ਨਹੀਂ ਰੱਖਣਗੇ। ਕੰਮ ਦੀ ਨਿਗਰਾਨੀ ਇੰਜੀਨੀਅਰਿੰਗ ਵਿਭਾਗ ਦੇ ਸ਼੍ਰੋਮਣੀ ਕਮੇਟੀ ਦੀ ਕਰੇਗੀ।
ਮਤਾ ਵਾ ਜੀ।
ਮਤਾ ਵਾ।
ਮਤਲਬ।
ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਨਿਹੰਗ ਸਿੰਘ ਜਥੇਬੰਦੀਆਂ ਦੀ, ਤਾਂ ਨਿਹੰਗ ਸਿੰਘ ਜਥੇਬੰਦੀਆਂ ਨੇ ਵੀ ਇੱਥੇ ਪਹੁੰਚ ਕੇ ਇਸ ਦੀ ਕੜੀ ਨਿੰਦਾ ਕੀਤੀ ਅਤੇ ਹਰ ਉਸ ਸ਼ਖਸ ਨੂੰ ਦੋਸ਼ ਦਿੱਤਾ ਜੋ ਖੜਾ ਤਮਾਸ਼ਬੀਨ ਬਣਿਆ ਇਸ ਨੂੰ ਢਹਿੰਦਿਆਂ ਵੇਖ ਰਿਹਾ ਸੀ, ਕਿਉਂਕਿ ਸਾਡੇ ਸਿੱਖ ਇਤਿਹਾਸ ਨਾਲ ਜੁੜਿਆ ਹੋਇਆ ਇੱਕ ਇੱਕ ਪੰਨਾ ਸਾਡੇ ਵਾਸਤੇ ਬਹੁਤ ਅਹਿਮੀਅਤ ਰੱਖਦਾ ਹੈ ਤੇ ਜੇਕਰ ਇਸ ਇਤਿਹਾਸ ਨੂੰ ਢਾਉਣ ਵਾਲੇ ਵੀ ਸਿੱਖ ਸਨ, ਬਚਾਉਣ ਵਾਲੇ ਵੀ ਸਿੱਖ ਸਨ ਤੇ ਤਮਾਸ਼ਾ ਵੇਖਣ ਵਾਲੇ ਵੀ ਸਿੱਖ, ਤਾਂ ਤੁਹਾਨੂੰ ਵੀ ਇੱਕ ਵਾਰ ਤਾਂ ਗੁੱਸਾ ਜ਼ਰੂਰ ਚੜੇਗਾ ਕਿ ਆਖਿਰ ਜੋ ਵੀ ਇਹ ਤਮਾਸ਼ਾ ਦੇਖ ਰਹੇ ਸਨ, ਜੋ ਵੀ ਢਾਹ ਰਹੇ ਸਨ, ਉਹ ਸਿੱਖ ਸਨ ਵੀ ਜਾਂ ਨਹੀਂ।
ਬੰਦਾ ਢਵਾਉਣ ਵਾਲੇ ਵੀ ਸਿੱਖ। ਸਾਡੇ ਸਿੰਘ ਰਾਤ ਇੱਥੇ ਆਏ 6, ਉਹ ਰੋਕਿਆ, ਉਹਨਾਂ ਨਾਲ ਵਿਰੋਧ ਕੀਤਾ ਉਹਨਾਂ ਨੂੰ, ਉਹਨਾਂ ਨੇ ਗਾੜੀਆਂ ਡਾਂਗ ਫੇਰੀ।
ਹਾਂਜੀ,
ਜਿਹੜੇ ਉਹ ਆ ਸਕਦੇ ਸੀ ਮੌਕੇ ਤੇ ਅਸੀਂ ਭੇਜੇ, ਉਹ ਆਏ। ਹੁਣ ਮੈਨੂੰ ਇਹ ਗੱਲ ਦੱਸੋ ਵੀ ਢਾਉਣ ਵਾਲਾ ਵੀ ਸਿੱਖ, ਢਵਾਉਣ ਵਾਲਾ ਵੀ ਸਿੱਖ ਤੇ ਲਾਗੇ ਖਲੋ ਕੇ ਵੇਖਣ ਵਾਲਾ ਤਮਾਸ਼ਾ ਵੀ ਸਿੱਖ। ਦੋਸ਼ ਕਿਹਨੂੰ ਦੇਣ ਡਏ ਆ?
400 ਬੰਦਾ।
ਵਾਹਿਗੁਰੂ ਜੀ, ਇੱਕ ਗੱਲ ਹੈਗੀ ਜੇ, ਇਹ ਗੱਲ ਪੱਲੇ ਨਾ ਆਪਾਂ ਸਾਰੇ ਬੰਨ ਲਈਏ।
ਦੋਸ਼ ਕਿਹਨੂੰ ਦਈਏ? ਹਾਂਜੀ, ਕਿੱਥੇ ਜੀ?
ਪ੍ਰਧਾਨ ਆ ਗਿਆ ਤੇ ਆਵੇ ਪ੍ਰਧਾਨ, ਗਾੜੀ ਆਵੇ ਪ੍ਰਧਾਨ, ਜਿੰਨੇ ਆਉਣਾ ਆਵੇ।
ਆ ਗਏ ਪ੍ਰਧਾਨ ਜੀ, ਪ੍ਰਧਾਨ ਜਵਾਬ ਦੇ ਆ ਜੀ। ਅੱਛਾ, ਦੂਸਰੀ ਗੱਲ ਇਹ ਆ, ਦੂਸਰੀ ਗੱਲ ਇਹ ਵੀ ਇਹਨਾਂ ਨੇ ਐਕਸ਼ਨ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਿਹੜਾ ਗੁਰੂ ਘਰ ਨੂੰ ਢਾਉਣ ਡਿਆ ਤੁਸੀਂ ਉਹਨੂੰ ਸਿੱਖ ਸਮਝਦੇ ਜੇ? ਦੱਸੋ ਮੈਨੂੰ।
ਮਾਤਾ ਜੀ, ਮੈਂ ਤੇ ਉਹ ਸਾਰੇ ਇੱਕ ਨੂੰ ਸਿੱਖ ਨਹੀਂ ਸਮਝਦਾ ਜਿਹੜਾ ਸਾਹਮਣੇ ਖਲੋਤਾ ਢਵਾਉਣ ਡਿਆ ਸੀ। ਜਿਹੜਾ ਖਲੋਤਾ ਵੇਂਦਾ ਵੀ ਨਾ, ਉਹ ਵੀ ਨਹੀਂ ਸਿੱਖ।
ਜਿਹੜਾ ਅੱਖੀ ਤਮਾਸ਼ਾ ਵੇਖਦਾ ਸੀ, ਉਹ ਤਮਾਸ਼ ਵੀ
ਸਿੱਖ ਸਮਝਿਆ ਜੇ ਫਿਰ ਕਾਹਦੇ ਸਿੱਖ ਆ?
ਜਿਹੜੇ ਤਮਾਸ਼ਬੀਨ ਨੇ ਸਿੱਖ ਆ। ਅਸੀਂ ਇਹਨਾਂ ਨੂੰ ਚਲੋ ਐਸਜੀਪੀਸੀ ਨੂੰ ਮਾੜਾ ਕਹੀ ਜਾਵਾਂਗੇ, ਪ੍ਰਧਾਨ ਨੂੰ ਮਾੜਾ ਕਹੀ ਜਾਵਾਂਗੇ, ਆ ਜਿਹੜੇ ਵਹਿੰਦੇ ਖਲੋ ਖਲੋ ਕੇ।
ਮੇਰੀ ਗੱਲ ਸੁਣੋ, ਇੱਥੇ ਮੇਰੀ ਗੱਲ ਸੁਣੋ, ਇੱਥੇ ਇਹ ਢਾਉਣ ਉਹ ਸਿੱਖ ਨਹੀਂਗੇ, ਇਹ ਢਵਾਉਣ ਉਹ ਸਿੱਖ ਨਹੀਂਗੇ।
ਅਸੀਂ ਐਸਜੀਪੀਸੀ ਨੂੰ ਬੇਸ਼ੱਕ 100 ਗਾਲਾਂ ਕੱਢੀ ਜਾਈਏ, ਸ਼੍ਰੋਮਣੀ
ਪ੍ਰਧਾਨ ਆਇਆ ਕਿੱਥੇ ਆ?
ਅਗਲੀ ਗੱਲ, ਜਿਹੜਾ ਕੋਈ
ਕਮੇਟੀ ਨੂੰ ਕੱਢੀ ਜਾਈਏ,
ਵੀਰ ਜੀ, ਜਿਹੜੇ ਖੜ
ਗਾੜੀ ਲੱਗੂ ਉਹ ਡਾਂਗਾ ਖਾਊ,
ਕਸੂਰ ਕਿਹਦਾ ਵਾ?
ਕੇ ਦੇਖਦੇ ਨੇ ਲਾਗੇ, ਉਹ ਵੀ ਨਹੀਂ ਸਿੱਖ ਜਿਹੜੇ ਖੜ ਕੇ
ਖਾ ਲੂ ਡਾਂਗਾ, ਕੀ ਹੋਊਗਾ?
ਮੇਰੀ ਇੱਕ ਬੇਨਤੀ ਮਾਤਾ ਜੀ, ਤੁਸੀਂ ਸਮਝ ਨਹੀਂ ਰਹੇ ਵੀ
ਤਮਾਸ਼ਾ ਵੇਖਦੇ ਆ।
ਹਾਂਜੀ,
ਐਸਜੀਪੀਸੀ ਨੂੰ ਗਾਲਾਂ ਕੱਢੀ ਜਾਂਦੇ ਆ, ਮਾੜਾ ਬੰਦਾ ਹੀ ਬੋਲੀ ਜਾਂਦੇ, ਮੈਂ ਵੀ ਕਹਿੰਦਾ ਵੀ ਗਲਤ ਹੈ ਪ੍ਰੋਸੈਸ ਸਿਸਟਮ, ਪਰ ਜਿਹੜੇ ਖਲੋ ਖਲੋ ਕੇ ਵਹਿੰਦੇ ਸੀ ਇੱਥੇ, ਉਹ ਉਹਨਾਂ ਦਾ ਪਿਓ ਨਹੀਂ?
ਉਹਨਾਂ ਕਿਉਂ ਨਹੀਂ
ਵੇਖੋ
ਇਹਨਾਂ ਲੋਕਾਂ ਨੂੰ ਸ਼ਰਮ ਹੈ ਨਹੀਂ।
ਰੋਕਿਆ ਕਿਉਂ ਨਹੀਂ?
ਵਾਹਿਗੁਰੂ ਜੀ, ਸ਼ਰਮ ਹੈ।
ਸਾਡੀ ਜ਼ਮੀਰ ਮਰ ਚੁੱਕੀ ਆ।
ਉਹ ਜਿਹੜੇ ਕਾਲੀਏ ਆ, ਉਹ ਜਿਹੜੇ ਕਾਲੀਏ ਹੋਏ ਆ ਕੰਮ ਨਾ ਆਰਡਰ ਦੇਣ, ਨਾ ਆਰਡਰ ਦੇਣ, ਨਹੀਂ ਨਹੀਂ ਆਰਡਰ ਨਾ ਦੇਣ ਇਹਨਾਂ ਨੂੰ।
ਮਾਤਾ ਜੀ, ਮੇਰੀ ਬੇਨਤੀ ਆ, ਕੋਈ ਨਹੀਂ ਡਰਦਾ ਮਾਤਾ ਜੀ ਕਿਸੇ ਕੋਲੋਂ, ਕਿਸੇ ਦਾ ਕੋਈ ਘਰ ਢਾਉਣਾ ਵੇ ਆਪਣਾ।
ਮੇਰੀ ਗੱਲ ਸੁਣੋ, ਉਹ ਕਿਉਂ ਆਰਡਰ ਦਿੰਦੇ ਆ ਵੀ ਆਹ ਦਰਸ਼ਨ ਜਿਹੜੀਆਂ ਗੁਰੂ ਮਹਾਰਾਜ ਦੇ ਖਾਨੇ ਢਾਹ ਦੋ?
ਮਾਤਾ ਜੀ, ਉਹਨਾਂ ਦੇਤਾ, ਜਿਹੜੇ ਖਲੋਤੇ ਸੀ ਕਰਾਤ ਖਲੋ ਕੇ ਢਵਾਉਣ ਡਿਆ ਸੀ ਇੱਥੇ, ਉਹ ਕੌਣ ਆ?
ਠੀਕ ਹੈ, ਫਿਰ ਉਹ ਵਾਹਿਗੁਰੂ ਸਾਹਿਬ
ਪ੍ਰਸ਼ਾਸਨ 150 ਬੰਦਾ ਪ੍ਰਸ਼ਾਸਨ ਦਾ।
ਉਹ ਸਿੱਖ ਨਹੀਂ? ਕਿਸੇ ਦਾ ਆਪਣੇ ਘਰ ਆਵੇ ਹਾਂ ਕੋਈ।
ਕੌਣ ਕਿੰਨਾ ਡਾਂਗਾ ਕਿੰਨਾ ਫੇਰੀਆਂ ਨੇ ਪੁਲਿਸ ਵਾਲਿਆਂ ਨੇ।
ਹਾਂ, ਇਹਨਾਂ ਐਸਜੀਪੀਸੀ ਮੁਲਾਜ਼ਮਾਂ
ਇਸ ਕਰਕੇ ਮੇਰੀ ਬੇਨਤੀ ਪਤਾ ਕੀ ਆ, ਮੇਰੀ ਬੇਨਤੀ ਆ ਵੀ ਅਸੀਂ ਦੋਸ਼ ਦੇਈ ਜਾਂਦੇ ਆ, ਪਰ ਅਸੀਂ ਆਪ ਨਹੀਂ ਖੜਦੇ ਕੋਈ ਵੀ। ਮੈਂ ਵੀ ਵਿੱਚ ਆਉਣਾ ਤੁਹਾਡੇ, ਮੈਂ ਵੀ ਤੁਹਾਡੇ ਵਿੱਚ ਆਉਣਾ, ਅਸੀਂ ਖੜਦੇ ਨਹੀਂ।
ਵਾਹਿਗੁਰੂ ਜੀ, ਅਸੀਂ ਖਲੋਤੇ ਬਿਲਕੁਲ, ਅਸੀਂ ਇੱਥੇ ਬਹਿ ਜਾਂਗੇ, ਅਸੀਂ ਤੇ ਬਹਿ ਜਾਂਗੇ।
ਹਾਂ, ਹੁਣ ਤਾਂ ਮਾਤਾ ਜੀ, ਹੁਣ ਤਾਂ ਉਹ
ਅਸੀਂ ਵੀ ਤੁਹਾਡੇ ਜਿੱਦਾਂ ਮੈਂ ਦੱਸਿਆ ਵੀ ਅਸੀਂ ਆਮ ਸਿੱਖ ਆ।
ਜਿਹੜਾ ਆਊ। ਹਾਂਜੀ, ਵਾਹਿਗੁਰੂ ਜੀ ਹੈ ਤੇ ਸਾਰੇ।
ਜਦੋਂ ਬਰਗਾੜੀ ਦੇ ਵਿੱਚ ਬੇਅਦਬੀ ਹੋਈ ਸੀ ਨਾ, ਉਦੋਂ ਅਸੀਂ ਦਬੁਰਜੀ ਬਾਈਪਾਸ ਤੇ
ਹੁਣ ਸੱਪ ਲੰਘ ਗਿਆ ਪੰਜਾਬ ਸਿੰਘ ਜੀ, ਲੀਕ ਆ,
ਜ਼ਕੀਰ ਨੂੰ ਕੀ ਪੁੱਛੀਏ?
ਧਰਨਾ ਲਾਇਆ ਸੀ।
ਜਿਹਨੂੰ ਮਰਜ਼ੀ ਪਿੱਟੀ
ਹਾਂਜੀ ਹਾਂਜੀ,
ਉਸ ਤੋਂ ਬਾਅਦ ਅਸੀਂ ਸੁਹਿਰਦ ਹੋਏ ਆ, ਅਸੀਂ ਤੁਰੇ ਆ।
ਜਾਓ।
ਇਹ ਸਾਰੇ ਸਿੰਘ ਜਿੰਨੇ ਵੀ ਹਨਾ, ਇਹ ਬਾਈਪਾਸ ਤੇ ਦਬੁਰਜੀ ਧਰਨਾ ਲਾਇਆ ਸੀ ਅਸੀਂ। ਇਹ ਉਹ ਸਾਰੇ ਸਿੰਘ ਆ, ਅਸੀਂ ਕੋਈ ਜਥੇਬੰਦੀਆਂ ਦੇ ਸਿੰਘ ਨਹੀਂ ਆ।
ਵੇਖੋ ਵਾਹਿਗੁਰੂ ਜੀ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਮੈਨੂੰ ਤਾਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਵੀ ਇਹਨਾਂ ਨਾਲ ਰਲੀਆਂ।
ਹੋ ਸਕਦਾ।
ਤੇ ਫਿਰ ਸੰਗਤ, ਆਮ ਸੰਗਤ ਨਹੀਂ ਰਲੀ।
ਜਥੇਬੰਦੀਆਂ ਸਭ ਰਲੀਆਂ ਜੇ।
ਗੱਲ ਸੁਣ ਕਾਲੀ ਸਾਹਿਬ, ਗੱਲ ਸੁਣ।
ਮੈਨੂੰ ਦੱਸੋ, ਜਿਹੜੇ ਆਪਣੇ ਹੀ ਨਿਹੰਗ ਸਿੰਘ ਆ, ਜਿਹੜੇ ਆਪਣੇ ਹੀ ਨਿਹੰਗ
ਹੈਲੋ, ਪ੍ਰਧਾਨ ਆਇਆ ਦਰਬਾਰ 'ਚ ਮੱਥਾ ਟੇਕ ਕੇ ਬਾਹਰ ਆਉਂਦਾ, ਤੈਨੂੰ ਉੱਥੇ ਘੇਰ ਕੇ ਵੀ ਆ ਬਾਹਰ ਆ।
ਆਹੋ, ਤੇ ਆਊਗਾ, ਗੱਲ ਕਰਦੇ ਆ, ਆਊਗਾ।
ਸਿੰਘ ਆ, ਉਹ ਡੇਰਿਆਂ ਦੇ ਵਿੱਚ ਬੈਠੇ ਆ, ਕਿੰਨੇ ਕਿੰਨੇ ਸਿੰਘ ਬੈਠੇ ਆ,
ਨਹੀਂ, ਉਹਦੇ ਦਰਬਾਰ 'ਚੋਂ ਪਾਸੇ ਖਿਸਕ ਜਾਣਾ ਨਾ ਮੁੜ ਕੇ।
ਉਹ ਇੱਥੇ ਆਪਣੀ ਲੋੜ ਨੂੰ ਆਊਗਾ ਯਾਰ।
ਮਰਨ ਮੋਰਚੇ ਆਉਣ ਲੱਗੇ, ਮੋਰਚਾ
ਹੁਣ
ਉੱਥੇ ਕਿਉਂ ਆਪਾਂ
ਕੱਢਣ।
ਇਹਨਾਂ ਨੇ ਐਕਸ਼ਨ ਲਿਆ ਵਾ ਮਾਤਾ ਜੀ, ਇਹਨਾਂ ਨੇ ਪ੍ਰਧਾਨ ਆਇਆ ਇੱਥੇ,
ਦੱਸ ਕੇ ਜਾਓ ਕੁਛ।
ਹਾਂ ਹਾਂਜੀ ਹਾਂਜੀ ਹਾਂ,
ਸਾਡੀ ਗੱਲ ਵੀ ਹੋਈ ਇਹਨਾਂ ਦੇ ਹਾਈ ਅਥਾਰਟੀ ਨਾਲ, ਕਹਿੰਦੇ ਵੀ ਮੈਨੇਜਰ ਸਸਪੈਂਡ ਕਰਤਾ ਇਹਨਾਂ ਨੇ ਤੇ ਬਾਬਾ ਜਗਤਾਰ ਸਿੰਘ ਕੋਲੋਂ ਸੇਵਾ ਵਾਪਸ ਲੈ ਲਈ ਆ ਇਹਨਾਂ ਨੇ ਗੁਰੂ ਘਰ ਦੀ।
ਅੱਛਾ, ਹਾਂਜੀ ਹਾਂਜੀ
ਹੁਣ ਐਕਸ਼ਨ ਲਿਆ ਇਹਨਾਂ ਨੇ ਫਿਲਹਾਲ, ਤੇ ਇਹ ਜਿਹੜੀ ਸੇਵਾ ਇਹ ਰੋਕਤੀ ਆ ਇਹਨਾਂ ਦੇ ਕਹਿਣ ਦੇ ਮੁਤਾਬਕ ਹੁਣ ਤੱਕ ਦਾ ਸਿਸਟਮ ਆ ਜਿਹੜਾ।
ਹਾਂਜੀ।
ਹੁਣ ਅੱਗੇ ਅੱਗੇ ਜਿਹੜੀ ਸੇਵਾ ਜਿੰਨੀ ਜਗਤਾਰ ਸਿੰਘ ਹੈਗੀ ਸਾਰੀ ਰੋਕ ਲਈ ਆ, ਹੁਣ ਉਹਨੂੰ ਸੇਵਾ ਜਿਹੜੀ ਸੀ ਵਾਪਸ ਲੈ ਲਈ। ਹੁਣ ਤੇ ਲੀਗਲੀ ਐਕਸ਼ਨ ਇਹੀ ਆ। ਹੁਣ ਲਕੀਰ ਪਿੱਟਣ ਨਾਲੋਂ ਇਹ ਆ ਵੀ ਗਾਂਹ ਦਾ ਸੋਚਿਆ ਜਾਵੇ ਵੀ ਗਾਂਹ ਕੀ ਕਰਨਾ। ਹੁਣ ਤਾਂ ਹੋ ਗਿਆ ਜਿਹੜਾ ਹੋਣਾ ਸੀ ਮਾਤਾ ਜੀ।
ਦੇਖੋ, ਇਹਨਾਂ ਜਿਹੜਾ ਢਾਇਆ ਨਾ, ਇਹ ਹੁਣ ਅਸੀਂ ਆਖੀਏ ਵੀ ਸਾਨੂੰ ਉਹ ਚੀਜ਼ ਮਿਲ ਜੂ, ਉਹ ਚੀਜ਼ ਸਾਨੂੰ ਮਿਲਣੀ ਨਹੀਂ, ਠੀਕ ਨਹੀਂ? ਇਹ ਸਾਨੂੰ ਜੋ ਵੀ ਚੀਜ਼ ਹੈਗੀ ਹੈ, ਇਹਨੂੰ ਐ ਪ੍ਰੋਪਰ ਬਣਾ, ਪ੍ਰੋਪਰ
ਨਹੀਂ, ਜਿੰਨਾ ਢਾਇਆ ਹੁੰਦਾ ਤਾਂ ਬਣਾਉਣ ਆਉਣਾ।
ਮੈਂ ਤਾਂ ਉਹੀ ਗੱਲ
ਬਣਾ
ਉਹਨਾਂ ਬਣਾ ਕੇ ਦੇਣ।
ਕਹਿਣਾ ਨਾ ਮਾਤਾ ਜੀ, ਆਪਾਂ ਇਹ ਗੱਲ ਸੋਚੀਏ ਵੀ ਗਾਂਹ ਕੀ ਕਰਨਾ, ਗਾਂਹ ਕੀ ਕਰਨਾ,
ਕੇ ਦੇਣ, ਰੰਗ ਰੋਗਨ ਕਰਨ ਗਾਂ ਹੀ ਤੇ ਵੀਰ ਜੀ ਅਸੀਂ ਤੇ ਨਾਲ ਹੀ ਆ, ਮੈਂ ਤੇ ਬਿਲਕੁਲ
ਨਹੀਂ, ਆਪਾਂ ਇਹਨਾਂ ਨੂੰ ਇਹੋ ਜਿਹਾ ਕੋਈ ਇਹਨਾਂ ਦੇ ਨਾਲ ਗੱਲ ਕੀਤੀ ਜਾਵੇ
ਦੱਸੋ ਵੀ ਗਾਂਹ ਕੀ
ਨਾਲ।
ਵੀ ਕੋਈ ਵੀ ਦਰਬਾਰ ਸਾਹਿਬ, ਕੋਈ
ਕਰੀਏ ਇਹਨਾਂ ਨੂੰ।
ਠੀਕ ਨੀ?
ਹਰਮੰਦਰ ਸਾਹਿਬ ਦੀ ਹੋਵੇ ਜਾਂ ਇੱਥੋਂ ਦੀ ਹੋਵੇ, ਕੋਈ ਜਿਹੜੀ ਚੀਜ਼ ਇਹਨਾਂ ਨੇ ਤੋੜਨੀ ਆ, ਕੁਝ ਕਰਨੀ ਆ, ਉਹ ਰਾਤ ਦੇ ਹਨੇਰੇ 'ਚ ਕਿਉਂ ਤੋੜਦੇ? ਜੇ ਸੇਵਾ ਹੀ ਕਰਨੀ ਤਾਂ ਦਿਨ ਨੂੰ ਸੰਗਤ ਦੇ ਸਾਹਮਣੇ
ਦਿਨੇ ਕਰੋ,
ਕਾਰਨ ਇਹ ਆ,
ਕਰੋ।
ਦਿਨੇ ਕਰੋ।
ਅਸਲ 'ਚ ਪ੍ਰੋਬਲਮ ਪਤਾ ਕੀ ਆ, ਵੀ ਮੰਨ ਲਿਆ ਵੀ ਇਹ ਪੁਰਾਣੀ ਸੀ,
ਫਿਰ ਗਾੜੀ ਪੁਲਿਸ ਨੂੰ ਗਾੜੀ ਆਖ ਦਿੰਦੇ ਆ ਵੀ ਤੁਸੀਂ ਕੁੱਟੋ, ਉਹ ਸਿੰਘਾਂ ਨੂੰ ਕੁੱਟੋ ਤੇ ਲਾ ਦਿੰਦੇ।
ਹਾਂਜੀ, ਤੇ ਆਪਾਂ ਇਹਨਾਂ ਦੇ ਨਾਲ ਗਾਹ ਤੋਂ ਇਹੋ ਜਿਹਾ ਪੱਕਾ ਹੱਥ ਪਾਇਆ ਜਾਵੇ ਕਿ ਕੁਝ ਵੀ ਕਰਨਾ ਸੰਗਤ ਦੇ ਸਾਹਮਣੇ ਕੀਤਾ ਜਾਵੇ।
ਮੰਨ ਲਿਆ ਵੀ ਇਹ ਪੁਰਾਣੀ ਸੀ ਮਾਤਾ ਜੀ, ਇਹ ਢੱਠਣਯੋਗ ਸੀ, ਪਰ ਦਿਨੇ ਢਾਉਂਦੇ। ਰਾਤ ਢਾਉਣ ਦਾ ਕਾਰਨ ਇਹ ਆ ਵੀ ਇਹਨਾਂ ਦੇ ਚੋਰੀ ਕਰਨ ਡਏ ਆ, ਚੋਰ ਨੇ।
ਮਨ 'ਚ ਚੋਰ ਸੀ।
ਚੋਰ ਸੀ।
ਮਨ 'ਚ ਕਾਹਦੀ ਚੋਰੀ ਇਹਨਾਂ ਦੀ? ਜਿਵੇਂ ਦਰਵਾਜ਼ੇ ਲਾਹ ਤੇ ਉੱਥੋਂ, ਤੇ ਹੁਣ ਦੰਦ ਗਾਇਬ ਹੋ ਗਿਆ ਹਾਥੀ ਦੇ ਉੱਥੋਂ, ਹਨਾ?
ਦੰਦ ਗਾਇਬ ਹੋ ਗਏ ਗਾਇਬ।
ਮਤਲਬ ਗੱਲਾਂ ਫਿਰ ਪਤਾ ਤਾਂ ਸਾਨੂੰ ਸਾਰਿਆਂ ਨੂੰ ਆ ਨਾ ਮਾਤਾ ਜੀ, ਬੋਲਦੇ ਨਹੀਂ ਨਾ।
ਫਿਰ
ਬੋਲਦੇ ਨਹੀਂ।
ਵਾਹਿਗੁਰੂ ਜੀ ਸੁਣ ਲਓ ਮੇਰੀ ਗੱਲ, ਜਿਹੜੇ ਸਿੰਘ ਤਿੰਨਾਂ ਨੂੰ ਇਹਨਾਂ ਉਮਰ ਕੈਦ ਦੇਤੀ ਆ, ਉਹਨਾਂ ਨੇ ਰੱਖੇ ਸੀ ਪੋਸਟਰ ਸੰਤਾਂ ਦੇ। ਮੈਨੂੰ ਇਹ ਗੱਲ ਦੱਸੋ, ਉਹਨਾਂ ਨੂੰ ਉਮਰ ਕੈਦ ਦੇਤੀ ਆ, ਇਹ ਸਾਨੂੰ ਡਰਾਉਂਦੀ ਆ ਵੀ ਉਹਨਾਂ ਦਾ ਹਾਲ ਹੋਇਆ ਤੇ ਤੁਸੀਂ ਗਾੜੀ ਉਹਦੇ ਤੁਹਾਡਾ ਆਹ ਹੋਣਾ ਜੀ।
ਫਿਰ ਜਿਹੜੇ ਡਰ ਜਾਂਦੇ ਫਿਰ ਉਹ ਘਰੇ ਬਹਿ ਜਾਂਦੇ ਨੇ ਫਿਰ ਮਾਤਾ ਜੀ।
ਵਾਹਿਗੁਰੂ ਜੀ ਦੱਸੋ, ਵਾਹਿਗੁਰੂ
ਫਿਰ ਸਿੱਖਾਂ ਦੇ ਡਰ ਹੀ ਜਾਂਦੇ ਯਾਰ। ਪਿੱਠ ਨਾ ਕਰੋ ਮਹਾਰਾਜ ਵੀਰੇ,
ਇੱਧਰ ਨੂੰ ਆ ਜਾਓ,
ਜੀ ਮੇਰੀ ਗੱਲ ਸੁਣੋ, ਜੇ
ਇੱਧਰ ਆ ਜਾਓ ਯਾਰ, ਇੱਧਰ ਆ ਜਾਓ।
ਇੱਧਰ ਨੂੰ ਸਾਈਡ ਨੂੰ ਹੋ ਜਾਓ ਮਾਤਾ ਜੀ, ਸਾਈਡ ਨੂੰ ਹੋ ਜਾਓ, ਇੱਥੇ ਪਿੱਠ ਹੁੰਦੀ ਆ ਗੁਰੂ ਸਾਹਿਬ ਵੱਲ।
ਇਹ ਸਾਨੂੰ ਦੱਸੋ ਕੀ ਦੱਸਦੇ ਆ, ਕੀ ਦੱਸਦੇ ਸਾਨੂੰ ਦੱਸੋ? ਜਿਹੜੇ ਸਿੰਘ ਉਹਨਾਂ ਨੇ ਪੋਸਟਰ ਰੱਖੇ, ਉਹਨਾਂ ਨੂੰ ਚੁੱਕ ਕੇ।
ਸਾਡੀ ਕੌਮ ਦਾ ਹਾਲ ਪਤਾ ਮਾਤਾ ਜੀ ਕੀ ਆ? ਜਦੋਂ ਸੱਪ ਲੰਘ ਜਾਂਦਾ ਨਾ, ਮੁੜ ਕੇ ਡਾਂਗ ਲੈਂਦੇ, ਫੜਦੇ, ਲੀਕ ਨੂੰ ਕੁੱਟੀ ਜਾਂਦੇ ਆ। ਬਸ ਜਦੋਂ ਲੋੜ ਹੁੰਦੀ ਆ ਖੜਨ ਦੀ, ਉਦੋਂ ਨਹੀਂ ਕੋਈ ਖੜਦਾ।
ਉਦੋਂ ਨਹੀਂ ਇਹ ਖੜਦਾ।
ਵਾਹਿਗੁਰੂ ਜੀ
ਅਸੀਂ ਕਰ ਕਰਕੇ ਵੇਖ ਲਿਆ ਜੀ, ਅਸੀਂ ਪਰਚੇ ਵੀ ਕਰਾ ਲਏ, ਜੇਲਾਂ ਵੀ ਕੱਟ ਲਈਆਂ, ਪਰ ਸਾਨੂੰ ਪਤਾ, ਸਾਨੂੰ ਉਹ ਗੱਲ ਦਾ ਕੋਈ ਦੁੱਖ ਨਹੀਂ ਮਾਤਾ ਜੀ।
ਵੇਖੋ ਜੀ, ਉਹ ਤੇ ਹੋਣਾ ਹੀ ਹੋਣਾ, ਉਹ ਤੇ ਹੋਣੀਆਂ ਹੋਣੀਆਂ,
ਪਰ ਗੱਲ ਇੱਥੇ ਪਤਾ ਕੀ, ਜੇ ਕੋਈ ਨਹੀਂ ਜੇ ਖੜਦਾ।
ਕੋਈ ਨਹੀਂ।
ਬਾਬਾ ਜੀ, ਰਾਤੀ ਵੀ ਮੇਰੀ ਗੱਲ ਸੁਣੋ, ਰਾਤੀ ਮੈਂ ਹਾਜ਼ਰ ਤਾਂ ਇੱਥੇ, ਠੀਕ ਆ।
ਨਹੀਂ ਖਿਲਾਉਣਾ ਕਿਸੇ ਨੇ। ਵਾਹਿਗੁਰੂ ਜੀ ਹਾਂਜੀ।
ਮੈਂ ਸਰ ਮੋਨਾ ਹੋਣ ਕਰਕੇ ਇਹ ਸਰਦਾਰ ਮੈਂ ਤੇ ਕੋਈ ਵੀ ਗਾੜੀ ਨਹੀਂ ਵਧਿਆ, ਬਾਬਿਆਂ ਗੁੰਡਾਗਰਦੀ ਕਰਨ ਆਉਂਦੇ ਇੱਥੇ। ਰਾਤੀ ਜੇ ਇਹਨਾਂ ਕੋ ਉੱਥੇ 50 ਦਸਤੇ ਪਏ ਸੀ, ਅਸੀਂ ਸਰ 20-25 ਮੁੰਡੇ। ਇੱਕ ਮੁੰਡੇ ਸਰ ਮਾੜੀ ਜਿਹੀ ਗੱਲ ਕੀਤੀ ਕਿ ਆਹ ਬਿਲਡਿੰਗ ਢਾਣੀ ਚਾਹੀਦੀ, ਕੋਈ ਕੰਮ ਹੋਰ ਕਰੋ। ਉਹਦੇ ਬਾਬੇ ਨੇ ਐਰ ਚਪੇੜ ਮਾਰਤੀ, ਉਦੋਂ ਕੰਮ ਗਿਆ ਵੱਧ। ਠੀਕ ਹੈ ਜੀ, ਘੱਟੋ ਘੱਟ ਬਾਬਿਆਂ ਦਾ 200-250 ਬੰਦਾ ਸੀ ਜਿਹੜਾ ਮਿਲ ਕੇ ਗੰਡਾਸੇ ਲੈ ਕੇ ਆ ਗਿਆ। ਮੈਂ ਕਿਹਾ ਵੱਧ ਕਿਹੜਾ ਵਾਧਾਂ ਗਾੜੀ ਆ ਦੱਸਾਂ ਮੈਂ ਕਿੰਨਾ ਕੁ ਦੀ। ਮੈਂ ਕਿਹਾ ਬਾਬਾ ਜਗਤਾਰ ਸਿੰਘ, ਤੂੰ ਬਦਮਾਸ਼ੀ ਕਰ ਲਾਉਣਾ ਇੱਥੇ।
ਜੇ ਬਦਮਾਸ਼ੀ ਕਰੀ ਤੇ ਬਾਹਰ ਆਓ, ਫਿਰ ਤਾਂ ਦੱਸੇ ਤੁਹਾਨੂੰ ਬਦਮਾਸ਼ੀ ਕਿਹਨੂੰ ਕਹਿੰਦੇ ਆ। ਇਹ ਗੁਰਦੁਆਰੇ ਬਦਮਾਸ਼ੀ ਹੁੰਦੀਆਂ ਨੇ। ਤੁਸੀਂ ਸੇਵਾ ਕਰਨਾ ਹੈ, ਹੱਥ ਜੋੜ ਕੇ ਸੇਵਾ ਕਰੋ। ਹਾਂਜੀ, ਗੰਡਾਸੀ ਕਿਰਪਾਨਾਂ ਕਾਹਦੇ ਲੈ ਕੇ ਆਏ ਜੋ ਤੇ ਇੱਥੇ?
ਤੇ ਨਾਲੇ ਸਾਡੇ ਗੁਰੂ ਘਰ
ਘੱਟੋ ਘੱਟ 200-250 ਦਸਤਾ ਸੀ ਇਹਨਾਂ ਕੋਲ ਬਾਬਿਆਂ ਕੋਲ। ਅਸੀਂ ਸਰ 50 ਮੁੰਡੇ ਹਾਂ ਕਿ ਧਿਆਨ ਦੇ ਕੇ ਉਹਦੇ ਦੱਸ ਦਿੰਦੇ ਬਾਬਿਆਂ ਨੂੰ ਕਿ ਤੋੜ ਕੇ ਦਿਖਾਉਂਦੇ ਦਸਤੀ ਹੈ। ਹਾਂਜੀ,
ਇਹਦਾ ਮਤਲਬ ਉਹਨਾਂ ਨੂੰ ਪਤਾ ਸੀ ਪਹਿਲਾਂ ਕਿ ਵਿਰੋਧ
ਪੂਰਾ ਤਿਆਰੀ 'ਚ ਬਾਬੇ ਆਏ ਆ, ਇੱਕ ਸਰ ਮੇਰੇ ਸਾਹ ਤੇ ਮਾਲਾ ਨਹੀਂ ਹੈਗਾ ਸੀ ਤੇ ਬਾਬੇ ਨੇ ਦੱਸ ਦੇਣਾ ਕਿ ਕੀ ਚੀਜ਼ ਹੁੰਦੀ ਆ।
ਤਿਆਰੀ ਨਾਲ ਆਏ ਆ।
ਕਿਸੇ ਨੂੰ ਪਤਾ ਨਾ ਲੱਗੇ।
ਵੱਖਰੀ ਚੀਜ਼ ਹੈ ਵੀ ਤੁਸੀਂ ਆਇਆ ਤਾਂ ਚਲੋ ਗੁਰੂ ਦੇ ਸਿੱਖ ਹੀ ਹੋ, ਕੇਸ ਨਹੀਂ ਹੈਗੇ, ਉਹ ਬਾਅਦ ਦੀਆਂ ਗੱਲਾਂ।
ਜਜ਼ਬਾ ਤੇ ਹੈਗਾ ਨਾ ਗੁਰੂ ਵਾਲਾ। ਬਾਬਿਆਂ ਨੇ ਬਾਬਿਆਂ ਨੇ ਸਾਨੂੰ ਉਹ ਗੱਲ ਕੱਢੀ ਜਿਹੜੀ ਕਹਿਣ ਦੀ ਗੱਲ ਕੋਈ ਨਹੀਂ।
ਗੱਲ ਉਹ ਨਹੀਂ ਹੈਗੀ।
ਰਾਤੀ ਅਸੀਂ ਮਜਬੂਰੀ ਨਾਲ ਤੇ ਖਲੋਤੇ ਰਹੇ ਹਾਂ। ਜੇ ਪੁਲਿਸ ਮੁਲਾਜ਼ਮ ਬਣਾਉਣਾ ਹੁੰਦੇ ਤੇ ਭਾਜੀ ਸਰਦਾਰ ਜੀ ਇੱਥੇ ਬੰਦਾ ਬੜਾ ਮਰ ਜਾਣਾ ਰਾਤ ਨੂੰ।
ਗੱਲ ਤੇ ਇਹ ਆ ਵੀ ਤੁਸੀਂ ਬੋਲ ਪਏ। ਤੁਸੀਂ ਬੋਲ ਪਏ, ਮੰਨ ਲਿਆ ਗੱਲ ਤੇ ਸਿਆਪਾ ਉਹ ਵੀ ਜਿਹੜੇ ਢਾਉਣ ਆਏ ਸੀ ਉਹ ਕੌਣ ਸੀ?
ਹਾਂਜੀ, ਬਾਬੇ ਸੀ।
ਉਹ ਵੀ ਸਿੱਖ, ਉਹ ਵੀ ਸਿੱਖ।
ਤੇ ਬਾਬੇ ਕਾਹਦੇ ਆ? ਚੋਰ ਆ ਬਾਬੇ। ਹਾਂਜੀ, ਰਾਤ ਨੂੰ ਆਏ ਆ ਜਿਹੜੇ ਉੱਥੇ ਲੰਗਰ ਦੇ ਸ਼ਹਿਰ ਦੇ ਵਿੱਚ ਪਤਾ ਲੱਗਦਾ ਕਿ ਆਏ।
ਅਸਲ 'ਚ ਚੰਦ ਬੰਦੇ ਨੇ ਚੰਦ ਬੰਦੇ ਨੇ।
ਵਾਹਿਗੁਰੂ ਜੀ, ਬਾਬੇ ਉਹ ਮਾਇਆ ਵੇਂਦੇ ਕਿਧਰੋਂ ਗੱਫੇ ਆਉਣੇ।
ਇਹ ਗੋਲਕਾਂ ਸਿਆਪਾ ਜਿਹੜੇ ਗੋਲਕਾਂ ਰੱਖੀਆਂ ਇਹਨਾਂ ਦੇ ਘਰਾਂ 'ਚ, ਇਹ ਗੋਲਕਾਂ ਚੁਕਾਈਆਂ ਜਾਣ ਇਹਨਾਂ ਦੀਆਂ।
ਬਾਬੇ ਕਾਹਦੇ ਫੇਰ?
ਹੈ ਇਹ ਗੋਲਕਾਂ ਚੁੱਕੀਆਂ ਜਾਣ ਕੱਖ ਨਾ
ਅਸਲ 'ਚ ਮੈਂ ਦੱਸਾਂ ਤੁਹਾਨੂੰ ਗੱਲ।
ਕੀ ਬਣਾਇਆ ਵਾ? ਆਹ ਗੁਰਦੁਆਰਾ ਬਣਾਇਆ ਬਾਬੇ ਨੇ, ਬਾਬੇ ਨੇ ਇਹ ਮਰੇ ਸਾਹਿਬ ਗੁਰਦੁਆਰਾ ਬਣਿਆ ਵਾ। ਕੀ ਆ ਉੱਥੇ? ਲੁੱਟਾਂ ਦਾ ਘਰ ਬਣਿਆ ਵਾ।
ਕਿਸੇ ਨੂੰ ਪ੍ਰਸ਼ਾਦਾ ਨਹੀਂ ਛਕਾਉਂਦੇ।
ਲੋਕਾਂ ਨੇ ਟੋਕਰੇ ਢੋਰੋਂ ਮਰ ਗਏ ਸਾਡੇ ਪਿਓ।
ਅਸਲ 'ਚ ਗੱਲ ਪਤਾ ਕੀ ਵੀਰ?
ਹਾਂਜੀ, ਉੱਥੇ ਸੇਵਾ ਨਹੀਂ 1 ਰੁਪਏ ਦੀ ਹੁੰਦੀ।
ਸਾਡੀਆਂ ਬੁਰੜੀਆਂ ਮਰ ਗਈਆਂ ਤੇ ਸਿਰ ਗੰਜੇ ਹੋ ਗਏ ਇਹਨਾਂ ਦੇ।
ਹਾਂਜੀ।
ਤੇ ਉੱਥੇ ਗੋਲੀਆਂ ਗੋਲੀ ਨਹੀਂ
ਤੇ ਫਿਰ ਮਾਤਾ ਜੀ ਬੋਰੀਆਂ ਭਰ ਭਰ ਕੌਣ ਦਿੰਦਾ ਇਹਨਾਂ ਨੂੰ?
ਵਾਹਿਗੁਰੂ ਜੀ, ਅਸੀਂ ਤੇ ਇਹਨਾਂ ਨੂੰ ਮੱਥਾ ਟੇਕਦੇ ਆਏ ਆ।
ਸਾਡੇ ਵਾਲੇ ਦਿੰਦੇ ਆ ਲੋਕ।
ਦਿੰਦੇ।
ਕੌਣ ਦਿੰਦਾ?
ਸੇਵਾ ਕਰਦੇ ਬਾਂਹ ਉੱਚੀ ਕਰਕੇ ਆਨੇ ਆ।
ਕੌਣ ਹੁਣ ਤਾਂ ਸਾਰੇ ਡਰ ਜਾਂਦੇ ਨੇ।
ਤੇ ਜਥੇਬੰਦੀਆਂ ਸਾਰੀਆਂ ਆ ਗਈਆਂ।
ਪਵੇਗਾ, ਇਹਨਾਂ ਨੂੰ ਪੱਕਾ ਹੀ ਪਵੇਗਾ।
ਸੁਣੋ ਮੇਰੀ ਗੱਲ, ਰਾਤੀ ਕਿੱਥੇ ਸੀ ਅਸੀਂ? 2:30 ਵਜੇ ਤੱਕ ਇੱਥੇ ਜਾਨ ਆਪਣੀ ਦੇ ਦਿੰਦੇ ਹਾਂ। 2:30 ਵਜੇ ਪੂਰੇ ਮੈਂ 3 ਵਜੇ ਘਰੋਂ ਛੱਤਰ ਖਾਣ ਕਿ ਤੂੰ ਕਰਦੇ ਪਏ ਬਾਹਰ। ਅਸੀਂ ਸਮਝ ਨੂੰ ਮਰਜ਼ੀ ਪੁੱਛ ਲਓ ਬਾਜ਼ਾਰ ਦੇ ਵਿੱਚ, 2:30 ਤੱਕ ਜਾਨਾਂ ਦਿੰਦੇ ਪਏ ਹਾਂ। ਬਾਕੀ ਜਥੇਬੰਦੀ ਰਾਤੀ ਕਿੱਥੇ ਗਈਆਂ?
ਵਾਹਿਗੁਰੂ ਜੀ ਵੇਖੋ, ਇੱਕ ਗੱਲ ਆ, ਉਹ ਜਦੋਂ ਸੁੱਤਾ ਆ ਤੇ ਉੱਤੋਂ ਢਾਉਣਗੇ, ਉਦੋਂ ਕਿਹਨੂੰ ਪਤਾ?
ਜੇ ਵੀਡੀਓ ਵੇਖ ਲਈਆਂ ਕੀਤੀਆਂ ਉਦੋਂ ਰਾਤੀ ਹੁੰਦੇ ਪਤਾ ਲੱਗਿਆ ਕਿਥੋਂ ਕੀ ਕੀ ਹੋਇਆ ਕੰਮ।
ਜਿੰਨੂੰ ਜਦੋਂ ਪਤਾ ਸਿੰਘਾ ਇਹ ਗੱਲਾਂ ਤੋਂ ਕਰ, ਜਿੰਨੂੰ ਪਤਾ ਲੱਗਾ
ਸਾਨੂੰ ਜਦੋਂ ਪਤਾ ਲੱਗਿਆ
ਬਾਬਾ
ਜਦੋਂ
ਸੀ ਉਦੋਂ ਆ ਗਏ।
ਜੀ
ਹੀ ਆਉਣਾ।
ਫੇਰ
ਰਾਤੀ
ਜਿਹੜੀ ਗੱਲ ਹੈ ਇਹ ਸੜਕ ਨੂੰ ਜਿਹੜੀ ਮੌਕੇ ਸੰਗਤ ਹੀ ਇੱਥੇ ਉਹਨਾਂ ਨੇ ਪਿਓ
ਨਾ ਸੁੱਤੇ ਕਿਉਂ ਢਾਉਂਦੇ ਆ?
ਅਸੀਂ ਸਾਰੇ ਪੰਜੇ ਬੰਦੇ ਕੀ ਕਰਦੇ? 500 ਬੰਦਾ ਸੀ, 500 ਬੰਦੇ ਨਾਲ ਕੀ ਕਰ ਦਿੰਦੇ ਸੀ?
ਜਿਹੜੇ ਮੌਕੇ ਦੇ ਇੱਥੇ ਹੁਣ ਆ ਦਰਸ਼ਨ ਕਰਨ ਆਉਂਦੇ ਆ, ਇਹਨਾਂ
ਇਹ
25 ਬੰਦੇ 500 ਬੰਦੇ ਦਾ
ਨੂੰ ਦਿਓ।
ਸਿੱਖ ਸੰਗਤ ਹੋ ਫੇਰ
ਮੁਕਾਬਲਾ ਕਰ ਦਿੰਦੇ ਆ? ਦੱਸੋ ਮੈਨੂੰ ਵੀਰ ਜੀ, ਤੇ ਮੇਰੇ ਵੀਰ ਭਰਾ ਸਾਰੇ ਵੱਡੇ ਆਏ ਜੋ,
ਹੁਣ
ਤੇ ਵੀਰ ਜੀ,
ਦੱਸੋ ਮੈਨੂੰ।
ਅਸਲ 'ਚ ਨਾ
ਸ਼ਾਮ ਵੇਲੇ ਸੰਗਤ ਹੀ ਨਹੀਂ ਜਦੋਂ ਹੈਗੀ,
ਆਪਾਂ ਵੀ ਤਾਂ 20 25 ਹੋਈਆਂ, ਅਸੀਂ ਵੀ ਤਾਂ 20 25 ਹੋਈਆਂ
ਗੱਲ ਪਤਾ ਕੀ ਆ, ਉਂਗਲ ਜਿੰਨੀ ਮਰਜ਼ੀ ਚੁੱਕੀ
ਉਹਨਾਂ ਮੌਕਾ ਵੀ ਵੀਰ ਜੀ ਉਹੀ ਵੇਖਿਆ।
ਤੇ ਗੁਰੂ ਕਾ
ਜਾਓ, ਜਿੱਤੇ ਮਰਜ਼ੀ, ਉਹਦਾ ਨਹੀਂ ਫਾਇਦਾ।
ਵੀਰ ਜੀ, ਇੱਕੋ ਰਿਕਵੈਸਟ ਆ ਮਹਾਰਾਜ ਦੇ ਵੱਲੋਂ ਹੀ, ਇਹਦੀ ਮੁਰੰਮਤ ਹੋਣੀ ਚਾਹੀਦੀ ਆ।
ਖਾਲਸਾ 1.25 ਲੱਖ ਦੇ ਬਰੋਬਰ ਆ।
ਹੋਣੀ ਚਾਹੀਦੀ ਬਿਲਕੁਲ।
ਹਾਂਜੀ, ਕੁਛ ਨਹੀਂ ਹੋਣਾ ਸਾਰੀ ਡਾਂਗਾ ਮਾਰ ਮਾਰ ਬਾਬੇ ਨੂੰ ਘੋੜੇ ਮਾਰ ਮਾਰ।
ਬੁਲਾ ਲਓ, ਬੁਲਾ ਲਓ, ਬੁਲਾ ਲਓ, ਇੱਥੇ ਬੁਲਾ ਲਓ ਪੱਤਰਕਾਰ ਨੂੰ।
ਆਪਾਂ ਵਿਰੋਧ ਕਰਨਾ ਬਸ, ਆਪਾਂ ਲੜਨਾ ਥੋੜਾ ਕਿਸੇ, ਚਲੋ ਜੋ ਹੋ ਗਿਆ।
ਪਤਾ ਕੀ ਆ, ਇੱਥੇ ਵੇਖੋ ਕਿਸੇ ਨੂੰ ਮੰਦਾ ਬੋਲ ਕੇ ਫਾਇਦਾ ਨਹੀਂ ਕੋਈ, ਮੰਦਾ ਕਿਸੇ ਨੂੰ ਬੋਲ ਕੇ ਫਾਇਦਾ ਨਹੀਂ ਕੋਈ।
ਵੇਖੋ ਵਿਰੋਧ ਕਰਦੇ। ਵਾਹਿਗੁਰੂ ਜੀ, ਮੰਦਾ ਨਹੀਂ ਬੋਲਦੇ,
ਜੀ, ਲੜਨਾ ਨਹੀਂ
ਆਪਾਂ ਹਾਂ
ਇਹਨਾਂ ਦੀਆਂ ਅਸਲੀਅਤ
ਬਸ, ਗਾੜੀ ਹੁਣ
ਜਲੂਸ
ਦੱਸੋ,
ਕਾਰਵਾਈ ਫੇਰ ਨਾ ਕਰਨ।
ਨਿਕਲੂ ਆਪਣਾ,
ਨਹੀਂ ਨਹੀਂ, ਕੋਈ ਨਾ।
ਅਸਲੀ ਗੱਲ ਦੱਸੋ।
ਅਸੀਂ ਆਪਣਾ ਜਲੂਸ ਆਪ ਥੋੜੀ ਕੱਢਣਾ,
ਫੇਰ ਨਹੀਂ ਕਰਨੀ।
ਆਪਣਾ ਜਲੂਸ ਆਪ ਥੋੜੀ ਕੱਢੀ ਜਾਣਾ। ਭਾਜੀ ਰਿਪੇਅਰ ਕਰ ਦੋਗੇ ਤੁਸੀਂ ਤੇ ਤੁਹਾਡਾ ਖਤਮ ਹੋ ਗਿਆ ਕੰਮ।
ਓਏ, ਉਹ ਤਾਂ ਬਾਅਦ ਦੀ ਗੱਲ, ਪਹਿਲਾਂ ਹੁਣ ਗਾੜੀ ਰਾਤ ਨੂੰ ਕਾਰਵਾਈ ਫੇਰ ਨਾ ਕਰਨ। ਹੁਣ ਆਦਾ ਆਪਾਂ
ਨਹੀਂ ਹੋਣੀ ਲੈ ਲਈ ਸੇਵਾ ਉਸ ਨੇ ਬਾਬਾ ਜੀ ਜਗਤਾਰ ਸਿੰਘ ਕੋ ਸੇਵਾ ਵਾਸਤੇ ਲੈ ਲਈ ਆ।
ਵਾਹਿਗੁਰੂ ਜੀ, ਇੱਥੇ ਝੰਡੇ ਕੱਢ ਕੇ ਪਏ ਹੋ,
ਬੈਠੇ ਮਾਤਾ ਜੀ, ਅਸੀਂ ਕਿਹੜੇ ਚੱਲੇ ਨਹੀਂ, ਇੱਥੇ ਬੈਠੇ ਅੱਜ ਬਹਿਣ ਹੀ ਆਏ ਅੱਜ ਅਸੀਂ।
ਇੱਥੇ ਝੰਡੇ ਕੱਢ ਕੇ ਪਏ ਹੋ, ਠੀਕ ਨੀ? ਆ ਸਾਡੀਆਂ ਸਿੱਖ ਸੰਗਤਾਂ ਆਈਆਂ ਦਰਸ਼ਨ ਕਰਨ ਨੂੰ, ਆਂਦੇ ਆ ਕੀ ਬਣ ਡਿਆ।
ਆ ਵੇਖੋ ਸਰਸੇ ਤੋਂ ਆਈਆਂ, ਆ ਵੇਖੋ ਸਿੰਘ ਆਏ,
ਇਹੋ ਤੇ ਗੱਲ ਆ ਨਾ। ਆਓ ਬਿੱਟੂ ਉਹਦੇ ਨਾਲ ਦਾ ਹੀ ਨਾ।
ਫੋਟੋ ਲਾ ਲਾ ਕੇ ਤੇ ਵੀਡੀਓ ਵਾਇਰਲ ਕਰੋ, ਆਕਰ ਤੂਤਾਂ ਕਰਨ ਦੇ।
ਨਹੀਂ, ਬੰਦਾ ਪੁੱਛੇ ਬਾਬੇ ਆਏ ਆ, ਤੁਸੀਂ ਬਾਬੇ ਨੂੰ ਗੁੱਸਾ ਨਾ ਕਰਿਓ, ਸੇਵਾ ਕਰਨ ਆਏ ਜੋ, ਰਾਤ ਨੂੰ ਕੀ ਕਰਨ ਆਏ ਜੋ?
ਫੇਰ ਰਾਤ ਨੂੰ ਕਿਉਂ ਆਉਂਦੇ ਜੇ?
ਤੇ ਸਵੇਰੇ ਸੰਗਤ ਨੂੰ, ਤੇਰੇ ਵਾਜਦੇ ਸ਼ਹਿਰ ਨੂੰ ਹੱਥਾਂ ਨਾਲ ਸੇਵਾ ਕਰਦੇ,
ਹਾਂਜੀ,
ਉਹ ਨਾਂ ਦੇ ਬਾਬੇ ਆ।
ਪਤਾ ਲੱਗੇ ਗੁਰੂ ਘਰ ਸੇਵਾ ਹੀ ਆ। ਇਹ ਹੋੜਾ ਕਿ ਤੁਸੀਂ ਗੰਡਾਸੀਆਂ ਲੈ ਕੇ ਆ ਜਾਓ ਤੇ ਬਦਮਾਸ਼ੀ ਨਾਲ ਸੇਵਾ ਕਰਦੇ ਆ ਬਾਬੇ।
ਪਰਾਂ ਬੜਾ।
ਬਾਬਾ ਜੀ, ਸੇਵਾ ਹੁੰਦੀ ਹੈ ਦਿਨ ਦੇ ਟਾਈਮ, ਜਿੱਦਾਂ
ਜੇ ਤੇ
ਦਿਨ ਦੇ ਟਾਈਮ ਕਰੋ,
ਪੰਜਾਬ ਹੁੰਦੀ ਸੇਵਾ,
ਦਿਨ ਦੇ
ਦਿਨ ਦੇ ਟਾਈਮ ਕਰੋ।
ਟਾਈਮ ਕਰੋ। ਦੂਜਾ
ਹਾਂ
ਸੇਵਾ ਨਹੀਂ ਆ।
ਨੰਬਰ, ਰਾਤੀ ਸਾਡੇ ਕੋਲ ਵੀਡੀਓ ਨਹੀਂ ਕੀ ਪੈਂਗਾ ਪੁੱਤਰ ਰੱਖੇ ਹੋਣੇ ਕਿਦਾਂ ਨੇ ਦੱਸੇ, ਉਹਦੇ 50 ਦਸਤੇ ਪਏ ਸੀ ਇੱਥੇ ਰਾਤੀ।
ਚਲੋ ਮੈਂ ਕਰਾਂ ਤੋਰ ਕੇ ਆਵਾਂ, ਫਿਰ ਇਹ ਸੰਗਤਾਂ ਬੈਠੀਆਂ ਆਉਂਦੇ ਆ ਹਨਾ।
ਹਾਂਜੀ, ਆ ਸਾਰਾ ਏਰੀਆ ਇਹਨਾਂ ਨੇ ਬਾਬੇ ਨੇ ਘੇਰਿਆ ਸੀ।
ਦਰਸ਼ਨੀ ਡਿਓਢੀ ਢਾਏ ਜਾਣ ਦੀ ਹਰ ਪਾਸਿਓਂ ਕੜੀ ਨਿੰਦਾ ਕੀਤੀ ਜਾ ਰਹੀ ਹੈ, ਕਿਉਂਕਿ ਕੁਝ ਬ੍ਰਾਹਮਣਵਾਦੀ ਘਟੀਆ ਤਾਕਤਾਂ ਲੱਗੀਆਂ ਹੋਈਆਂ ਨੇ ਸਿੱਖ ਕੌਮ ਦਾ ਖੁਰਾ ਖੋਜ ਮਿਟਾਉਣ ਦੇ ਪਿੱਛੇ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਉਣ ਵਾਲੀਆਂ ਨਵੀਆਂ ਪਨੀਰੀਆਂ ਨੂੰ ਸਿੱਖ ਕੌਮ ਦਾ ਵਿਲੱਖਣ ਅਤੇ ਜੁਝਾਰੂ ਇਤਿਹਾਸ ਕਦੇ ਪਤਾ ਹੀ ਨਾ ਲੱਗ ਸਕੇ। ਇਸ ਕਰਕੇ ਉਸ ਹਰ ਇਤਿਹਾਸਕ ਇਮਾਰਤ ਨੂੰ ਢਹਿ ਢੇਰੀ ਕਰਕੇ ਨਵੀਆਂ ਇਮਾਰਤਾਂ ਉਸਾਰੀਆਂ ਜਾ ਰਹੀਆਂ ਨੇ, ਜਿੱਥੇ ਰੂਹ ਵਸਦੀ ਹੈ ਸਿੱਖ ਕੌਮ ਦੀ, ਜਿੱਥੇ ਨਿਸ਼ਾਨੀਆਂ ਨੇ ਕੁਝ ਅਜਿਹੇ ਜ਼ਖਮਾਂ ਦੀਆਂ ਜੋ ਆਉਣ ਵਾਲੀ ਪਨੀਰੀ ਨੂੰ ਤਾਕਤਾਂ ਦਿੰਦੀਆਂ ਨੇ। ਪਰ ਇਹ ਮਸੰਦ ਜੋ ਆਪ ਚੋਲੇ ਪਾ ਕੇ ਆਪਣਾ ਇਤਿਹਾਸ ਢਾਹਣ ਨੂੰ ਲੱਗੇ ਨੇ, ਇਹਨਾਂ ਦਾ ਕੀ ਹਸ਼ਰ ਹੋਣਾ ਚਾਹੀਦਾ ਹੈ, ਦੱਸਿਆ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਤੋਂ ਸੇਵਾ ਸਿੰਘ ਸੇਖਵਾਂ ਨੇ।
ਜਿਨ੍ਹਾਂ ਤਿੰਨ ਲੋਕਾਂ ਨੂੰ ਪਾਰਟੀ ਨੇ ਪਾਰਟੀ ਚੋਂ ਕੱਢ ਕੇ ਲਾਂਭੇ ਕੀਤਾ ਆ, ਇਹਨਾਂ ਹੀ ਗੱਲਾਂ ਕਰਕੇ ਸਾਨੂੰ ਲਾਂਭੇ ਕੀਤਾ ਆ ਕਿ ਜਦੋਂ ਵੀ ਕੋਈ ਇਹੋ ਜਿਹੀਆਂ ਮਾੜੀਆਂ ਘਟਨਾਵਾਂ ਵਾਪਰਦੀਆਂ ਸੀ, ਅਸੀਂ ਉਹਨਾਂ ਦੀ ਆਵਾਜ਼ ਬੁਲੰਦ ਕਰਦੇ ਸਾਂ। ਜਿਵੇਂ ਪਿੱਛੇ ਤੁਸੀਂ ਸਾਰਿਆਂ ਨੇ ਵੇਖਿਆ ਕਿ ਬਰਗਾੜੀ ਕਾਂਡ ਹੋਇਆ, ਬਹਿਬਲ ਕਲਾਂ ਕਾਂਡ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਨੂੰ ਬਹੁਤ ਵੱਡੀ ਸੱਟ ਵੱਜੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰਾਜਸੀਕਰਨ ਹੋ ਗਿਆ। ਔਰ ਅੱਜ ਜੋ ਕੁਝ ਉੱਥੇ ਸੁਖਬੀਰ ਸਿੰਘ ਕਹਿੰਦਾ, ਜਿਹੜਾ ਕਿ ਮੈਂਬਰ ਵੀ ਨਹੀਂ ਸ਼੍ਰੋਮਣੀ ਕਮੇਟੀ ਦਾ, ਉਹੀ ਕੁਝ ਉੱਥੇ ਹੁੰਦਾ। ਹੱਥ ਠੋਕ ਕੇ ਪ੍ਰਧਾਨ ਬਣਦੇ ਨੇ ਔਰ ਜੋ ਉਹ ਕਹਿੰਦੇ ਨੇ ਉਹਦੇ ਮੁਤਾਬਕ ਉਹ ਪ੍ਰਧਾਨ ਚੱਲਦੇ ਆ। ਅੱਜ ਜਿਹੜਾ ਬਹੁਤ ਹੀ ਇਤਿਹਾਸਕ, ਮੈਂ ਸਮਝਦਾ, ਸਿੱਖ ਕੌਮ ਦਾ ਹੈਰੀਟੇਜ ਸੀਗਾ, 300 ਸਾਲ ਪੁਰਾਣੀ ਉਹ ਡਿਊੜੀ ਬਣੀ ਹੋਈ ਆ। ਅਸੀਂ ਇਹ ਕਿਹੜੇ ਪਾਸੇ ਨੂੰ ਜਾ ਰਹੇ ਆ? ਉਹ ਕੌਮਾਂ ਜਿੰਦਾ ਰਹਿੰਦੀਆਂ ਨੇ ਜਿਹੜੀਆਂ ਆਪਣੀਆਂ ਵਿਰਾਸਤਾਂ ਸਾਂਭ ਕੇ ਰੱਖਦੀਆਂ, ਆਪਣੇ ਹੈਰੀਟੇਜ ਸਾਂਭ ਕੇ ਰੱਖਦੇ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਹੈਰੀਟੇਜ ਮੁਕਾਈ ਜਾ ਰਹੀ ਆ। ਅੱਜ ਦੂਸ਼ਣ ਲਾਇਆ ਜਾ ਰਿਹਾ ਕਿ ਕਿਸੇ ਬਾਬੇ ਨੇ ਉਹ ਡੇਹੜੀ ਢਾਤੀ ਆ। ਅੱਜ ਬਾਬੇ ਦਾ ਬਿਆਨ ਆਇਆ ਕਿ ਇਹਨਾਂ ਨੇ ਮਤਾ ਪਾਇਆ ਆ ਢਾਉਣ ਦਾ, ਮੈਂ ਤਾਂ ਇਹ ਢਾਈ ਆ। ਇਹ ਸਾਰੀਆਂ ਗੱਲਾਂ ਇਹ ਮਿਲ ਜੁਲ ਕੇ ਕਰ ਰਹੇ ਆ ਤੇ ਖਾਲਸਾ ਪੰਥ ਦੇ ਸਿਧਾਂਤ ਦੇ ਖਿਲਾਫ ਨੇ। ਉਹ ਵਿਰਾਸਤ ਸੀ ਕੌਮ ਦੀ, ਉਹ ਢਾਉਣ ਦੀ ਮੈਂ ਨਿਖੇਧੀ ਕਰਦਾ। ਔਰ ਜਿਹੜੇ ਲੋਕੀ ਇਹਦੇ ਵਾਸਤੇ ਦੋਸ਼ੀ ਨੇ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਬੇਨਤੀ ਕਰਦਾ ਕਿ ਉਹਨਾਂ ਨੂੰ ਅਕਾਲ ਤਖਤ ਤੇ ਤਲਬ ਕੀਤਾ ਜਾਵੇ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ ਤੇ ਭਾਵੇਂ ਕੋਈ ਬਾਬਾ ਆ ਜਾਂ ਕੋਈ ਵੀ ਆ, ਜਿਹੜਾ ਇਹਦੇ ਵਾਸਤੇ ਦੋਸ਼ੀ ਆ ਉਹਨਾਂ ਨੂੰ ਬੁਲਾ ਕੇ ਜੋ ਸਾਡੀ ਕੌਮੀ ਮਰਿਆਦਾ ਉਹਦੇ ਮੁਤਾਬਕ ਉਹਨੂੰ ਸਜ਼ਾ ਦਿੱਤੀ ਜਾਵੇ। ਉਹਦੇ ਤੋਂ ਅੱਗੇ ਉਹਨਾਂ ਨੇ ਅਦਾਲਤ ਦੇ ਹੁਕਮ ਲੈ ਲਏ ਨੇ, ਕਿ ਜਿਹੜਾ ਆਪਣੇ ਸੌਦਾ ਸਾਧ ਆ, ਉਹਦੀ ਇਨਵੈਸਟੀਗੇਸ਼ਨ ਜਾ ਕੇ ਉਹ ਜੇਲ੍ਹ ਵਿੱਚ ਜਾਣਗੇ ਤੇ ਉਹਦੀ ਇਨਵੈਸਟੀਗੇਸ਼ਨ ਕਰਨਗੇ। ਮੈਂ ਸਮਝਦਾ ਬੜਾ ਚੰਗਾ ਸਟੈਪ ਆ। ਇਹ ਇੱਕ ਦੋਸ਼ੀ ਜਿਹੜਾ ਸਾਰਿਆਂ ਚੋਂ ਆ, ਮੇਜਰ ਦੋਸ਼ੀ, ਉਹ ਇਹੋ ਸੌਦਾ ਸਾਧ ਆ ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ ਆਪਣੇ ਚੇਲਿਆਂ ਕੋਲੋਂ। ਇਹ ਮੈਂ ਸਿੱਟ ਦੀ ਇਸ ਐਕਸ਼ਨ ਦੀ ਪ੍ਰਸ਼ੰਸਾ ਕਰਨਾ, ਲੇਕਿਨ ਨਾਲ ਹੀ ਉਹਨਾਂ ਨੂੰ ਇਹ ਵੀ ਕਹਿਣਾ ਕਿ ਜਿਨ੍ਹਾਂ ਲੋਕਾਂ ਨੇ ਗੋਲੀ ਚਲਾਉਣ ਦੇ ਹੁਕਮ ਦੇ ਕੇ ਦੋ ਸਿੰਘ ਸ਼ਹੀਦ ਕੀਤੇ ਨੇ, ਉਹਨਾਂ ਲੋਕਾਂ ਤੱਕ ਵੀ ਇਹਨਾਂ ਨੂੰ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਆ, ਔਰ ਜਿਹੜਾ ਵੀ ਕੋਈ ਦੋਸ਼ੀ ਆ, ਉਹ ਭਾਵੇਂ ਕਿੱਡਾ ਵੀ ਵੱਡਾ ਆਦਮੀ ਕਿਉਂ ਨਾ ਹੋਵੇ, ਉਹਦੇ ਖਿਲਾਫ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਛੇਤੀ ਤੋਂ ਛੇਤੀ ਕਰਨੀ ਚਾਹੀਦੀ ਹੈ।
ਕੈਪਟਨ ਸਾਹਿਬ ਤਾਂ ਕਹਿੰਦੇ ਸੀਗੇ ਵੀ ਜਲਦੀ ਇਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਊਗਾ, ਕਿ ਦੇਰੀ ਕਿਉਂ?
ਮੈਨੂੰ ਨਹੀਂ ਜਾਪਦਾ ਵੀ ਕੈਪਟਨ ਸਾਹਿਬ ਦੇ ਹੁੰਦਿਆਂ ਇਹ ਕਿਸੇ ਪੋਲੀਟੀਕਲ ਲੀਡਰ ਨੂੰ ਹੱਥ ਪਾਉਣ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਤੇ ਬਾਦਲ ਪਰਿਵਾਰ ਦੀ ਸੰਧੀ ਹੋਈ ਆ। ਇਹ ਇੱਕ ਦੂਸਰੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਨਗੇ। ਜੇਕਰ ਕੈਪਟਨ ਅਮਰਿੰਦਰ ਸਿੰਘ ਦੀ ਚੱਲੀ ਤੇ ਫਿਰ ਅਸਲ ਦੋਸ਼ੀ ਜਿਹੜੇ ਨੇ ਆਪਣੇ ਜਿਨ੍ਹਾਂ ਨੇ ਗੋਲੀ ਚਲਾਉਣ ਦੇ ਆਰਡਰ ਦਿੱਤੇ ਆ, ਉਹਨਾਂ ਤੱਕ ਸਿੱਟ ਨਹੀਂ ਪਹੁੰਚ ਸਕੇਗੀ।
ਤੇ 2 ਸਾਲਾਂ ਦੇ ਦੌਰਾਨ, ਕੈਪਟਨ ਸਰਕਾਰ ਦੇ ਦੌਰਾਨ ਬਾਦਲਾਂ ਦੀ ਟਰਾਂਸਪੋਰਟ ਵਧੀ ਹੋਆ, ਨਾ ਕਿ ਉੱਤੇ ਕੋਈ ਲਗਾਮ ਲਗਾਈ ਗਈ।
ਮੈਂ ਤਾਂ ਪਹਿਲਾਂ ਹੀ ਕਹਿਤਾ ਵੀ ਦੋਵੇਂ ਰਲੇ ਨੇ, ਉਹ ਵਧਣੀ ਆ। ਇਹ ਸਮਝ ਲਓ ਕਿ ਹੁਣ ਵੀ ਜਿਹੜਾ ਰਾਜ ਭਾਗ ਆ, ਇਹ ਰਲ ਮਿਲ ਕੇ ਚਲਾ ਰਹੇ ਆ। ਹੁਣ ਵੀ ਜਿੰਨੀ ਕੁ ਗੱਲ ਮਹਾਰਾਜੇ ਦੀ ਆ, ਓਨੀ ਕੁ ਗੱਲ ਬਾਦਲ ਪਰਿਵਾਰ ਦੀ ਚੱਲਣ ਡਈ ਆ, ਕਿਉਂਕਿ ਇਹ ਰਲ ਮਿਲ ਕੇ ਪੰਜਾਬ ਨੂੰ ਲੁੱਟਦੇ ਆ। ਜਦੋਂ ਅਕਾਲੀ ਦਲ ਦਾ ਰਾਜ ਸੀ, ਉਦੋਂ ਮਹਾਰਾਜੇ ਦੇ ਸਾਰੇ ਕੰਮ ਹੁੰਦੇ ਸੀ, ਉਹਨਾਂ ਦੇ ਬਿਜ਼ਨਸ ਚੱਲਦੇ ਸੀ, ਤੇ ਜੇ ਅੱਜ ਮਹਾਰਾਜੇ ਦਾ ਰਾਜ ਆ ਤੇ ਅੱਜ ਬਾਦਲਾਂ ਦੇ ਬਿਜ਼ਨਸ ਉਸੇ ਤਰ੍ਹਾਂ ਵੱਧ ਫੁੱਲ ਰਹੇ ਨੇ। ਇਹ ਲੋਕਾਂ ਨੂੰ ਮੂਰਖ ਬਣਾਇਆ ਆ, ਇਹ ਆਪਸ ਵਿੱਚ ਇਕੱਠੇ ਨੇ।
ਕਾਂਗਰਸ ਦੇ ਵੀ ਜਿਹੜੇ ਕਿ ਕੈਬਨਿਟ ਮੰਤਰੀ ਨੇ ਸੁਖਜਿੰਦਰ ਰੰਧਾਵਾ, ਉਹ ਕਹਿ ਰਹੇ ਨੇ ਕਿ ਅਸੀਂ ਬਾਦਲ ਪੁੱਤਾਂ ਨੂੰ ਅੰਦਰ ਕਰਾਂਗੇ ਤੇ ਕੈਪਟਨ ਉਹਨਾਂ ਨਾਲ ਮਿਲਵਰਤਨ ਦੀਆਂ ਗੱਲਾਂ ਕਰਦੇ ਨੇ।
ਰੰਧਾਵਾ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਉਹ ਇਹ ਗੱਲ ਆਂਦੇ ਕਿਉਂ ਆ? ਉਹਨਾਂ ਕਿਹਦੇ ਕੋਲੋਂ ਕਰਵਾਉਣਾ? ਸਰਕਾਰ ਤੇ ਉਹ ਨੇ। ਇੱਕ ਮਿਨਿਸਟਰ ਆਖੇ ਵੀ ਮੈਂ ਮੰਗ ਕਰਨਾ ਆਹ ਗੱਲ ਹੋਣੀ ਚਾਹੀਦੀ ਆ, ਬੜੇ ਦੁੱਖ ਦੀ ਗੱਲ ਆ। ਉਹਨਾਂ ਨੇ ਤਾਂ ਕਰਨਾ, ਕਿਹਨੂੰ ਕਹਿ ਰਹੇ ਆ ਉਹ? ਸਰਕਾਰ ਤੇ ਉਹਨਾਂ ਦੀ ਆ। ਜੇ ਉਹ ਸਹੀ ਮਾਇਨੇ 'ਚ ਦਿਲੋਂ ਕੋਈ ਕਾਰਵਾਈ ਕਰਨੀ ਚਾਹੁੰਦੇ ਆ, ਫਿਰ ਕਰਕੇ ਵਿਖਾਉਣ। ਆਖਣ ਦਾ ਤਾਂ ਕੋਈ ਫਾਇਦਾ ਨਹੀਂ ਵੀ ਅਸੀਂ ਫੜ ਕੇ ਅੰਦਰ ਦਿਆਂਗੇ। ਕਿਉਂ ਨਹੀਂ ਦਿੱਤਾ? ਆਪਣੇ 2 ਸਾਲ ਹੋ ਗਏ। ਔਰ ਮੈਨੂੰ ਨਹੀਂ ਆਸ ਕੋਈ ਕਿ ਜੇਕਰ ਕੈਪਟਨ ਅਮਰਿੰਦਰ ਸਿੰਘ ਹੀ ਰਿਹਾ, ਕੋਈ ਬਦਲ ਕੇ ਆ ਜਾਏ ਮੈਂ ਕਹਿ ਨਹੀਂ ਸਕਦਾ, ਲੇਕਿਨ ਕੈਪਟਨ ਰਿਹਾ ਤੇ ਇਹ ਪੋਲੀਟੀਕਲ ਬੰਦਿਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ।
ਗੁਰੂ ਪਿਆਰਿਓ, ਸਾਡੇ ਇਤਿਹਾਸਿਕ ਤੱਥ ਅਗਰ ਕੋਈ ਵੀ ਢਹਿ ਢੇਰੀ ਕਰਦਾ ਹੈ, ਸਾਡੇ ਇਤਿਹਾਸ ਨਾਲ ਕੋਈ ਵੀ ਛੇੜਖਾਨੀ ਕਰਦਾ, ਉਸ ਨੂੰ ਕਤਈ ਮਾਫ ਨਹੀਂ ਕਰਨਾ ਚਾਹੀਦਾ। ਹੁਣ ਵੇਖਣਾ ਇਹ ਹੋਵੇਗਾ ਕਿ ਇਹ ਸਭ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੀਤਾ ਗਿਆ। ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹਰਪ੍ਰੀਤ ਸਿੰਘ ਇਸ ਦੇ ਉੱਤੇ ਕੀ ਕਾਰਵਾਈ ਕਰਦੇ ਨੇ ਜਾਂ ਉਹ ਵੀ ਮੂੰਹ ਦੇ ਉੱਤੇ ਹੱਥ ਧਰ ਕੇ ਸਿਰਫ ਤਮਾਸ਼ਾ ਵੇਖਦੇ ਨੇ। ਜੇ ਸੱਚਾਈ ਤੇ ਇਮਾਨਦਾਰੀ ਦੇ ਨਾਲ ਫੈਸਲੇ ਲਿੱਤੇ ਜਾਣ ਤਾਂ ਇਹਨਾਂ ਦੋਸ਼ੀਆਂ ਨੂੰ ਕੌਮ ਦੇ ਵਿੱਚੋਂ ਅਸਲ 'ਚ ਛੇਕਣਾ ਬਣਦਾ ਹੈ, ਜਿਨ੍ਹਾਂ ਨੇ ਇਹ ਘਟੀਆ ਹਰਕਤ ਕੀਤੀ ਹੈ ਤੇ ਜਿਨ੍ਹਾਂ ਦੇ ਕਹਿਣ ਤੇ ਇਹ ਘਟੀਆ ਹਰਕਤ ਹੋਈ ਹੈ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।